ਇਤਿਹਾਸ ਦੇ ਬੋਲ ਨੇ, ਔਰਨ ਕੀ ਹੋਲੀ ਮਮ ਹੋਲਾ। ਦਰਅਸਲ ਹੋਲੀ ਦਾ ਸਬੰਧ ਭਗਤ ਪ੍ਰਹਿਲਾਦ ਦੇ ਜੀਵਨ ਦੀ ਉਸ ਕਹਾਣੀ ਨਾਲ ਜੁੜਿਆ ਹੋਇਆ ਹੈ, ਜਿਸ ਵਿੱਚ ਭਗਤ ਪ੍ਰਹਿਲਾਦ ਦਾ ਪਿਤਾ ਹਰਨਾਕਸ਼ ਅਹੰਕਾਰ 'ਚ ਆ ਕੇ ਇਹ ਐਲਾਨ ਕਰਵਾਉਂਦਾ ਹੈ ਕਿ ਹਰਨਾਕਸ਼ ਹੀ ਰੱਬ ਹੈ, ਦੂਜੇ ਹੋਰ ਕੋਈ ਰੱਬ ਨਾਂ ਦੀ ਹਸਤੀ ਹੀ ਨਹੀਂ। ਪ੍ਰਜਾ ਮੇਰੇ ਨਾਂ ਦੀ ਹੀ ਮਾਲਾ ਜਪਿਆ ਕਰੇਗੀ ਅਤੇ ਹੁਣ ਹਰ ਇੱਕ ਦੀ ਜ਼ਬਾਨ ਤੇ ਹਰੇ ਹਰਨਾਕਸ਼, ਹਰੇ ਹਰਨਾਕਸ਼ ਦਾ ਸਿਮਰਨ ਹੀ ਚੱਲੇਗਾ। ਹਰਨਾਕਸ਼ ਦੇ ਇਸ ਐਲਾਨ ਦਾ ਵਿਰੋਧ ਉਸ ਦੇ ਹੀ ਆਪਣੇ ਪੁੱਤਰ ਭਗਤ ਪ੍ਰਹਿਲਾਦ ਜੀ ਨੇ ਇਹ ਕਹਿ ਕੇ ਕੀਤਾ ਕਿ ਰੱਬ ਅਕਾਲ ਪੁਰਖ ਜੀ ਤਾਂ ਅਜੂਨੀ ਹੈ, ਉਹ ਸੈਭੰਗ ਹੈ। ਰੱਬ ਜੰਮਦਾ ਤੇ ਮਰਦਾ ਨਹੀਂ। ਹਰਨਾਕਸ਼ ਦਾ ਤਾਂ ਜਨਮ ਹੋਇਆ, ਕੱਲ੍ਹ ਨੂੰ ਉਸ ਨੇ ਵੀ ਮਰ ਜਾਣਾ ਹੈ, ਇਸ ਲਈ ਉਹ ਰੱਬ ਨਹੀਂ ਹੋ ਸਕਦਾ। ਭਗਤ ਪ੍ਰਹਿਲਾਦ ਜੀ ਦੇ ਇਹ ਸੱਚੇ ਬੋਲ ਜਦ ਹਰਨਾਕਸ਼ ਦੇ ਕੰਨਾਂ ਵਿੱਚ ਪਏ ਤਾਂ ਉਸ ਨੇ ਆਪਣੇ ਤਖਤੋ ਤਾਜ ਦੇ ਅਹੰਕਾਰ ਵਿੱਚ ਆਪਣੇ ਪੁੱਤਰ ਨੂੰ ਹੀ ਸਰੀਰਕ ਤੇ ਮਾਨਸਿਕ ਤਸੀਹੇ ਦੇ ਕੇ ਆਪਣੇ ਝੂਠ ਅੱਗੇ ਝੁਕਾਉਣਾ ਚਾਹਿਆ। ਪਰ ਪ੍ਰਹਿਲਾਦ ਰੱਬ ਦੀ ਸੱਚੀ ਭਗਤੀ ਦੇ ਸੱਚੇ ਰੰਗ ਵਿੱਚ ਰੰਗ ਕੇ ਹਰਨਾਕਸ਼ ਦੇ ਜ਼ੁਲਮੋ ਸਿਤਮ ਨੂੰ ਝੱਲਦਾ ਹੋਇਆ ਸੱਚ ਦੇ ਮਾਰਗ ਤੇ ਬੇਖੌਫ ਚੱਲਦਾ ਰਿਹਾ। ਆਖਰ ਕਹਾਣੀ ਮੁਤਾਬਕ ਹਰਨਾਕਸ਼ ਦੀ ਭੈਣ ਹੋਲਿਕਾ, ਜਿਸ ਨੂੰ ਇਹ ਵਰਦਾਨ ਸੀ ਕਿ ਅੱਗ ਉਸ ਨੂੰ ਸਾੜ ਨਹੀਂ ਸਕਦੀ, ਹਰਨਾਕਸ਼ ਦੇ ਕਹਿਣ ਤੇ ਹੋਲਿਕਾ ਪ੍ਰਹਿਲਾਦ ਨੂੰ ਆਪਣੀ ਗੋਦੀ ਵਿੱਚ ਲੈ ਕੇ ਬਹਿ ਗਈ। ਰੱਬ ਦੀ ਕਰਨੀ, ਹੋਲਿਕਾ ਅੱਗ ਵਿੱਚ ਸੜ ਕੇ ਸੁਆਹ ਹੋ ਗਈ, ਪਰ ਭਗਤ ਪ੍ਰਹਿਲਾਦ ਨੂੰ ਆਂਚ ਤੱਕ ਨਾ ਆਈ। ਭਗਤ ਪ੍ਰਹਿਲਾਦ ਜੀ ਦੇ ਜੀਵਨ ਦੀ ਇਸ ਘਟਨਾ ਨੇ ਲੋਕਾਈ ਅੰਦਰ ਇਹ ਸੰਦੇਸ਼ ਦਿੱਤਾ ਕਿ ਕਦੇ ਵੀ ਝੂਠ ਅੱਗੇ ਸਿਰ ਨਿਵਾਉਣਾ ਨਹੀਂ, ਬਲਕਿ ਸੱਚੇ ਰੱਬ ਦੀ ਸੱਚੀ ਭਗਤੀ ਵਿੱਚੋਂ ਨਾਮ ਦੇ ਰੰਗ ਦੀ ਸੱਚੀ ਕਮਾਈ ਕਰਦੇ ਹੋਏ ਸੱਚ ਦੇ ਮਾਰਗ ਦੇ ਪਾਂਧੀ ਬਣੇ ਰਹਿਣਾ ਹੈ ਤੇ ਝੂਠ ਦੀ ਕਦੇ ਵੀ ਹਾਮੀ ਨਹੀਂ ਭਰਨੀ। ਬਲਕਿ ਨਾਮ ਸਿਮਰਨ ਦੀ ਨਿਸ਼ਾਨੀ ਹੀ ਇਹ ਹੈ ਕਿ ਬੋਲੀਏ ਸੱਚ ਧਰਮ, ਝੂਠ ਨਾ ਬੋਲੀਏ। ਇਸੇ ਲਈ ਗੁਰਬਾਣੀ ਵਿੱਚ ਇਹ ਬੋਲ ਗੂੰਜ ਉੱਠੇ, ਰਾਮ ਜਪੋ ਜੀ ਐਸੇ ਐਸੇ, ਧਰੂ ਪ੍ਰਹਿਲਾਦ ਜਪਿਓ ਹਰ ਜੈਸੇ। ਪਰ ਪੁਜਾਰੀਵਾਦ ਨਹੀਂ ਸੀ ਚਾਹੁੰਦਾ ਕਿ ਸਮਾਜ ਭਗਤ ਪ੍ਰਹਿਲਾਦ ਜੀ ਦੇ ਜੀਵਨ ਤੋਂ ਸੇਧ ਲੈ ਕੇ ਵਕਤ ਦੇ ਰਾਜਿਆਂ, ਰਾਜਨੀਤਕ ਲੋਕਾਂ ਤੇ ਧਾਰਮਿਕ ਆਗੂਆਂ ਦੇ ਫੈਲਾਏ ਹੋਏ ਅੰਧ ਵਿਸ਼ਵਾਸ, ਕਰਮਕਾਂਡ, ਝੂਠ, ਫਰੇਬ ਤੇ ਜ਼ੁਲਮੋ ਸਿਤਮ ਦੇ ਅੱਗੇ ਰੱਬ ਦੀ ਸੱਚੀ ਭਗਤੀ ਦੇ ਸਹਾਰੇ ਕੋਈ ਬਗਾਵਤ ਖੜ੍ਹੀ ਕਰਦਾ। ਇਸੇ ਲਈ ਜਦ ਸਮਾਜ ਨੂੰ ਕਮਜ਼ੋਰ ਕਰਨ ਲਈ ਕਈ ਹਿੱਸਿਆਂ ਵਿੱਚ ਵੰਡਿਆ ਗਿਆ ਤਾਂ ਤਿਉਹਾਰ ਵੀ ਵੰਡ ਦਿੱਤੇ ਗਏ। ਦੰਪਤੀ ਚਤੁਰਥ ਵਿੱਚ ਜਾਤੀਆਂ ਦੇ ਨਾਵਾਂ ਤੇ ਚਾਰ ਤਿਉਹਾਰ ਲਿਖੇ ਨੇ। ਸ਼ਾਵਣੀ ਉਪਾਕਰਮ ਬ੍ਰਾਹਮਣ ਪਰਵ, ਵਿਜੈਦਸ਼ਮੀ ਖੱਤਰੀਏ, ਦੀਪਾਵਲਾ ਵੈਸ਼ ਅਤੇ ਹੋਲੀ ਸ਼ੂਦਰ। ਬਲਕਿ ਹੋਲੀ ਤਿਉਹਾਰ ਮਨਾਉਣ ਦਾ ਢੰਗ ਹੀ ਬਦਲ ਦਿੱਤਾ ਗਿਆ। ਜਿਸ ਦਿਨ ਭਗਤ ਪ੍ਰਹਿਲਾਦ ਜੀ ਦੇ ਜੀਵਨ ਨੂੰ ਯਾਦ ਕਰਦਿਆਂ ਸੱਚੇ ਮਾਰਗ ਤੇ ਚੱਲਣ ਦਾ ਪ੍ਰਣ ਲੈਣਾ ਸੀ, ਉਸ ਮਹਾਨ ਦਿਨ ਨੂੰ ਬ੍ਰਾਹਮਣਾਂ ਨੇ ਇੱਕ ਦੂਜੇ ਤੇ ਚਿੱਕੜ ਸੁੱਟਣ, ਕੱਚੇ ਰੰਗਾਂ ਦੀ ਬਾਰਿਸ਼ ਕਰਨ, ਔਰਤਾਂ ਤੇ ਮੁਟਿਆਰਾਂ ਉੱਤੇ ਕੱਚੇ ਰੰਗ ਦਾ ਪਾਣੀ ਸੁੱਟ ਕੇ ਅਸ਼ਲੀਲਤਾ ਫੈਲਾਉਣ ਤੇ ਸਾਰਾ ਦਿਨ ਹੁੱਲੜਬਾਜ਼ੀ ਕਰਨ ਨੂੰ ਹੀ ਤਿਉਹਾਰ ਮਨਾਉਣਾ ਬਣਾ ਦਿੱਤਾ। ਨਤੀਜਾ ਇਹ ਹੋਇਆ ਕਿ ਜਿਸ ਭਗਤ ਪ੍ਰਹਿਲਾਦ ਜੀ ਦੇ ਜੀਵਨ ਤੋਂ ਸਮਾਜ ਨੇ ਸੇਧ ਲੈਣੀ ਸੀ, ਉਸ ਭਗਤ ਪ੍ਰਹਿਲਾਦ ਦੇ ਜੀਵਨ ਨੂੰ ਕੱਚੇ ਰੰਗ ਦੇ ਪਾਣੀ ਵਿੱਚ ਪੁਜਾਰੀਆਂ ਨੇ ਰੋੜ੍ਹ ਦਿੱਤਾ।
پر ستگرو گرو گوبند سنگھ صاحب جی نے بھگت پرہلاد دے جیون دی ایس کہانی نوں مڑ سرجیت کیتا تے ہولی نوں ہولے محلے دا مردانگی بھریا نام دے کے آنندپور صاحب جی دی پاون دھرتی تے قلعہ ہولگڑھ صاحب توں درڑھتا تے چڑھدی کلا وچ ہولا محلہ مناؤن دی شروعات کیتی۔ اس دن گرو صاحب جی دیاں لاڈلیاں فوجاں گھڑ سواری دے کرتب دکھاؤندیاں، نیزے بازی، رسہ کشی اتے گتکے دیاں ٹیماں بنا کے مقابلے کروائے جاندے، منسوئی جنگاں کروائیاں جاندیاں۔ جتن والیاں نوں گرو صاحب وشیش انعام دے کے نوازدے۔ وشیش روپ وچ محلے کڈھے جاندے۔ گرو صاحب جی نے سریرک تے مانسک روپ وچ سماج نوں درڑھتا بخشی۔ سمیں دے راجیاں تے پجاریاں دے جھوٹ، فریب، ظلم و ستم دے اگے درڑھتا تے بلند حوصلیاں نال سچ دے مارگ دے پاندھی بن کے ایہناں خلاف جوجھن دی پریرنا دتی۔ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਇਸ ਹੋਲੇ ਮਹੱਲੇ ਤੋਂ ਮਿਲੀ ਚੜ੍ਹਦੀ ਕਲਾ ਦੇ ਕਾਰਨ ਹੀ ਸਿੱਖ ਭਾਵੇਂ ਚਰਖੜੀ ਤੇ ਬੈਠਾ ਹੈ, ਪਰ ਮੁਖ ਤੋਂ ਇਹੋ ਹੀ ਉਚਾਰ ਰਹੀਆ ਹੈ, ਧੰਨ ਖੜੀ ਧੰਨ ਚਰਖੜੀ, ਧੰਨ ਨਿਆਉ ਤੁਮਹਾਰਾ, ਧਰਮ ਹੇਤ ਹਮ ਚੜ੍ਹੇ ਚਰਖੜੀ, ਧੰਨ ਵਜੂਦ ਹਮਾਰਾ। ਹਮ ਤੋ ਗੁਰੂ ਕੇ ਸਿੱਖ ਸਦਾਵੈਂ, ਗੁਰੂ ਕੇ ਹੇਤ ਪ੍ਰਾਨ ਭਲ ਜਾਵੈਂ।
ਰਾਜ ਕਰੇਗਾ, ਰਾਜ ਕਰੇਗਾ। ਤੇਗ ਤੇਗ ਫਤਿਹ, ਤੇਗ ਤੇਗ ਫਤਿਹ। ਪੰਥ ਕੀ ਜੀਤ, ਪੰਥ ਕੀ ਜੀਤ। ਬੋਲੇ ਸੋ ਨਿਹਾਲ।
ਲੋਕਾਂ ਦੀਆਂ ਹੋਲੀਆਂ ਤੇ ਖਾਲਸੇ ਦਾ ਹੋਲਾ ਏ, ਲੋਕਾਂ ਦੀਆਂ ਹੋਲੀਆਂ ਤੇ ਖਾਲਸੇ ਦਾ ਹੋਲਾ ਏ, ਲੋਕਾਂ ਦੀਆਂ ਹੋਲੀਆਂ ਤੇ।
ਜਪੋ ਸੰਗ ਤੇ ਖਾਲਸੇ ਦਾ ਹੋਲਾ, ਆ ਖਾਲਸੇ ਦਾ। ਲੋਕਾਂ ਦੀਆਂ ਬੋਲੀਆਂ ਤੇ ਖਾਲਸੇ ਦਾ ਬੋਲਾ ਏ, ਲੋਕਾਂ ਦੀਆਂ ਬੋਲੀਆਂ ਤੇ ਖਾਲਸੇ ਦਾ ਬੋਲਾ ਏ, ਲੋਕਾਂ ਦੀਆਂ ਬੋਲੀਆਂ ਤੇ, ਲੋਕਾਂ ਦੀਆਂ ਬੋਲੀਆਂ ਤੇ ਖਾਲਸੇ ਦਾ। ਜਪੋ ਖਾਲਸੇ ਦਾ ਬੋਲਾ ਏ। ਲੋਕਾਂ ਦੀਆਂ ਹੋਲੀਆਂ ਤੇ ਖਾਲਸੇ ਦਾ ਹੋਲਾ ਏ, ਲੋਕਾਂ ਦੀਆਂ ਹੋਲੀਆਂ ਤੇ ਖਾਲਸੇ ਦਾ ਹੋਲਾ ਏ, ਲੋਕਾਂ ਦੀਆਂ ਹੋਲੀਆਂ ਤੇ। ਮੇਰਾ ਕਲਗੀਆਂ ਵਾਲਾ ਖੇਡਦਾ ਆਨੰਦਪੁਰ ਦੇ ਵਿੱਚ ਹੋਲਾ, ਮੇਰਾ ਕਲਗੀਆਂ ਵਾਲਾ ਖੇਡਦਾ ਆਨੰਦਪੁਰ ਦੇ ਵਿੱਚ ਹੋਲਾ। ਵਾਹਿਗੁਰੂ। ਜਪੋ ਮੇਰਾ ਕਲਗੀਆਂ ਵਾਲਾ ਖੇਡਦਾ, ਬਾਜਾਂ ਵਾਲਾ ਖੇਡਦਾ, ਕਲਗੀਆਂ ਵਾਲਾ ਖੇਡਦਾ। ਜਪੋ ਸੰਗ ਤੇ ਬਾਜਾਂ ਵਾਲਾ, ਮੇਰਾ ਸੰਤ ਸਿਪਾਹੀ, ਮੇਰਾ ਨੀਲੇ ਵਾਲਾ, ਮੇਰਾ ਕਲਗੀਆਂ ਵਾਲਾ ਖੇਡਦਾ ਆਨੰਦਪੁਰ ਦੇ ਵਿੱਚ ਹੋਲਾ, ਮੇਰਾ ਬਾਜਾਂ ਵਾਲਾ ਖੇਡਦਾ ਆਨੰਦਪੁਰ ਦੇ ਵਿੱਚ ਹੋਲਾ। ਜਪੋ ਮੇਰਾ ਕਲਗੀਆਂ ਵਾਲਾ ਵਿੱਚ ਹੋਲਾ, ਜੋ ਬੋਲੇ ਸੋ ਨਿਹਾਲ। ਸ੍ਰੀ ਅਕਾਲ।